ਬਾਹਰੋਂ ਉਹਦੇ ਫੋਨ ਤੋਂ ਕਿਸੇ ਹੋਰ ਬੰਦੇ ਨੇ ਫੋਨ ਕੀਤਾ, ਦੱਸਿਆ ਰੂਟੀਨ ਮੁਤਾਬਕ ਉਹ ਆਪਣੇ ਖਾਣ ਲਈ ਖਾਣਾ ਬਣਾਉਣ ਲੱਗੇ ਸੀ, ਜਿਸ ਦਾ ਕਿ ਸਬੂਤ ਆ ਉਹਦੇ ਹੱਥ ਆਟੇ ਨਾਲ ਲਿਬੜੇ ਹੋਏ ਸੀ। ਅਟੈਕ ਹੋ ਗਿਆ, ਸਾਨੂੰ ਦੱਸਿਆ ਵੀ ਅਸੀਂ ਇਹਨੂੰ ਲਿਜਾ ਰਹੇ ਹਾਂ। ਥੋੜੇ ਟਾਈਮ ਬਾਅਦ ਫੋਨ ਆਇਆ ਵੀ ਸਵਰਨ ਸਿੰਘ ਨਹੀਂ ਰਹੇ। ਇਹਨਾਂ ਦੀ ਕੋਈ ਸਹਾਇਤਾ ਡੈੱਡ ਬੋਡੀ ਲਿਆਉਣ ਦੇ ਵਿੱਚ ਕੋਈ ਪ੍ਰਸ਼ਾਸਨ ਜੇ ਕੋਈ ਕਰਦਾ ਤਾਂ ਵਧੀਆ ਗੱਲ ਆ।
ਤੇ ਰਾਤੀ ਸਾਨੂੰ ਤਕਰੀਬਨ 1:30 ਵਜੇ ਫੋਨ ਆਇਆ ਉੱਥੋਂ ਅਚਾਨਕ ਹੀ ਵੀ ਉੱਥੇ ਇਹਨਾਂ ਨੂੰ ਅਟੈਕ ਹੋ ਗਿਆ। ਫਿਰ ਇਹਨਾਂ ਨੇ ਸਾਨੂੰ ਵੀ ਦੱਸਿਆ ਰਾਤ ਨੂੰ, ਅਸੀਂ ਤਕਰੀਬਨ ਸਾਨੂੰ 2 ਵਜੇ ਤੱਕ ਸਾਰਾ ਕਲੀਅਰ ਹੋ ਗਿਆ ਸੀ ਇਹ।
ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ, Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਪੰਜਾਬ ਦੀ ਨੌਜਵਾਨ ਪੀੜ੍ਹੀ ਦੇ ਵਿੱਚ ਹੋੜ ਲੱਗੀ ਹੋਈ ਹੈ ਵਿਦੇਸ਼ ਜਾਣ ਦੀ, ਤਾਂ ਆਏ ਦਿਨ ਪੰਜਾਬ ਦੀ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਚੰਗੇ ਭਵਿੱਖ ਲਈ ਅਤੇ ਰੋਜ਼ੀ ਰੋਟੀ ਖਾਤਰ ਵਿਦੇਸ਼ ਵੱਲ ਦਾ ਰੁਖ ਕਰ ਰਹੀ ਹੈ। ਵਿਦੇਸ਼ ਦੀ ਧਰਤੀ ਤੇ ਦਿਨੋਂ ਦਿਨ ਨੌਜਵਾਨ ਜਾ ਰਹੇ ਨੇ, ਤਾਂ ਕਈ ਵਾਰ ਮੰਦਭਾਗੀ ਖਬਰਾਂ ਵੀ ਸਾਹਮਣੇ ਆ ਰਹੀਆਂ ਨੇ ਕਿ ਵਿਦੇਸ਼ ਦੀ ਧਰਤੀ ਤੇ ਪੰਜਾਬੀ ਨੌਜਵਾਨ ਮੁੰਡੇ ਅਤੇ ਕੁੜੀ ਨੇ ਦਮ ਤੋੜ ਦਿੱਤਾ। ਜੀ ਹਾਂ, ਇੱਕ ਹੋਰ ਬੇਹੱਦ ਹੀ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਖਬਰ ਸਾਹਮਣੇ ਆਈ ਹੈ ਬਰਨਾਲਾ ਦੇ ਪਿੰਡ ਮਹਿਲ ਖੁਰਦ ਤੋਂ, ਜਿੱਥੇ ਕਿ ਇੱਕ ਨੌਜਵਾਨ ਜਿਸਦਾ ਕਿ ਨਾਂ ਸਵਰਨ ਸਿੰਘ ਦੱਸਿਆ ਜਾ ਰਿਹਾ ਹੈ, ਉਮਰ ਕਰੀਬ 38 ਸਾਲ, ਜਿਸ ਦੀ ਕਿ ਖਾਣਾ ਬਣਾਉਂਦੇ ਸਮੇਂ ਇਟਲੀ ਦੇ ਵਿੱਚ ਮੌਤ ਹੋ ਗਈ। ਕਰੀਬ 7 ਸਾਲ ਪਹਿਲਾਂ ਹੀ ਮ੍ਰਿਤਕ ਨੌਜਵਾਨ ਵਿਦੇਸ਼ ਗਿਆ ਸੀ। ਚੰਗੇ ਭਵਿੱਖ ਲਈ ਰੋਜ਼ੀ ਰੋਟੀ ਖਾਤਰ ਨੌਜਵਾਨ ਵਿਦੇਸ਼ ਜਾਂਦਾ ਹੈ। ਚੰਗੇ ਸੁਪਨੇ ਸਜੋਏ ਹੁੰਦੇ ਨੇ ਅੱਖਾਂ ਦੇ ਵਿੱਚ, ਮਾਪਿਆਂ ਦੇ ਵੱਲੋਂ ਪਾਲ ਪੋਸ ਕੇ ਬੜੇ ਹੀ ਲਾਡਾਂ ਤੇ ਚਾਵਾਂ ਦੇ ਨਾਲ ਆਪਣੇ ਪੁੱਤ ਨੂੰ ਵਿਦੇਸ਼ ਤੋਰਿਆ ਸੀ, ਪਰ ਕੀ ਪਤਾ ਸੀ ਕਿਸੇ ਨੂੰ ਕਿ ਇੱਕ ਦਿਨ ਜਦੋਂ ਪੁੱਤ ਆਵੇਗਾ ਤਾਂ ਉਹ ਲਾਸ਼ ਬਣ ਕੇ ਪਰਤੇਗਾ। ਜੀ ਹਾਂ, ਦੱਸ ਦਈਏ ਕਿ ਬੇਹੱਦ ਹੀ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਦੀਆਂ ਕਿ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਇਹ ਨੌਜਵਾਨ ਸਵਰਨ ਸਿੰਘ, ਜਿਸ ਦੀ ਕਿ ਇਟਲੀ ਦੇ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਮ੍ਰਿਤਕ ਨੌਜਵਾਨ ਮਜ਼ਦੂਰ ਪਰਿਵਾਰ ਦੇ ਨਾਲ ਸੰਬੰਧਿਤ ਸੀ। ਦੱਸ ਦਈਏ ਕਿ ਮ੍ਰਿਤਕ ਨੌਜਵਾਨ ਦੇ ਪਿਤਾ ਪਹਿਲਾਂ ਹੀ ਦੁਨੀਆ ਨੂੰ ਅਲਵਿਦਾ ਆਖ ਗਏ ਨੇ, ਤਾਂ ਹੁਣ ਨੌਜਵਾਨ ਪੁੱਤ ਵੀ, ਜਿਸ ਦੀ ਕਿ ਵਿਆਹ ਦੀ ਉਮਰ ਸੀ, ਤਾਂ ਕੁਝ ਹੀ ਦਿਨਾਂ ਬਾਅਦ ਵਿਆਹ ਕਰਵਾਉਣ ਦੇ ਲਈ ਨੌਜਵਾਨ ਨੇ ਪਿੰਡ ਆਉਣਾ ਸੀ, ਪਰ ਹੋਣੀ ਨੂੰ ਕੌਣ ਟਾਲ ਸਕਦਾ ਹੈ? ਕੀ ਪਤਾ ਸੀ ਕਿਸੇ ਨੂੰ ਕਿ ਇਸ ਤਰ੍ਹਾਂ ਲਾਸ਼ ਬਣ ਕੇ ਉਹਨਾਂ ਦਾ ਪੁੱਤ ਵਾਪਸ ਪਰਤੇਗਾ। ਜਦੋਂ ਦਾ ਇਟਲੀ ਗਿਆ ਨੌਜਵਾਨ ਸਵਰਨ ਸਿੰਘ ਤਾਂ ਇੱਕ ਵਾਰ ਵੀ ਆਪਣੇ ਮਾਪਿਆਂ ਕੋਲ ਨਹੀਂ ਆਇਆ। 7 ਸਾਲ ਹੋ ਗਏ ਸੀ ਨੌਜਵਾਨ ਨੂੰ ਇਟਲੀ ਗਿਆ। ਰੋਜੀ ਰੋਟੀ ਖਾਤਰ, ਆਪਣੇ ਚੰਗੇ ਭਵਿੱਖ ਖਾਤਰ ਸਵਰਨ ਸਿੰਘ ਨੌਜਵਾਨ ਵਿਦੇਸ਼ ਗਿਆ ਸੀ, ਪਰ ਜੋ ਅੱਜ ਮ੍ਰਿਤਕ ਨੌਜਵਾਨ ਹੈ ਜਿਸ ਦੀ ਕਿ ਖਬਰ ਸਾਹਮਣੇ ਆਉਂਦੀ ਹੈ ਕਿ ਉਸ ਦੀ ਇਟਲੀ ਦੇ ਵਿੱਚ ਮੌਤ ਹੋ ਗਈ। ਦੱਸ ਦਈਏ ਕਿ ਜਿਸ ਸਮੇਂ ਇਹ ਨੌਜਵਾਨ ਦੇ ਨਾਲ ਹਾਦਸਾ ਵਾਪਰਿਆ, ਉਹ ਖਾਣਾ ਬਣਾ ਰਿਹਾ ਸੀ ਤਾਂ ਸਭ ਕੁਝ ਪਹਿਲਾਂ ਠੀਕ ਠਾਕ ਸੀ, ਤਾਂ ਅਚਾਨਕ ਹੀ ਨੌਜਵਾਨ ਦੇ ਜੋ ਕਿ ਦੋਸਤਾਂ ਦੇ ਵੱਲੋਂ ਪਰਿਵਾਰਕ ਮੈਂਬਰਾਂ ਨੂੰ ਪਿੰਡ ਦੇ ਵਿੱਚ ਸੂਚਿਤ ਕੀਤਾ ਜਾਂਦਾ ਹੈ ਫੋਨ ਕਰਕੇ ਕਿ ਉਹਨਾਂ ਦੇ ਪੁੱਤ ਦੀ ਵਿਦੇਸ਼ ਦੀ ਧਰਤੀ ਤੇ ਮੌਤ ਹੋ ਗਈ। ਹਸਪਤਾਲ ਵੀ ਲਿਜਾਇਆ ਜਾਂਦਾ ਹੈ, ਪਰ ਰਸਤੇ ਦੇ ਵਿੱਚ ਹੀ ਨੌਜਵਾਨ ਹੈ ਜਿਹੜਾ ਸਵਰਨ ਸਿੰਘ ਉਹ ਦਮ ਤੋੜ ਦਿੰਦਾ ਹੈ। ਤਾਂ ਪਰਿਵਾਰ ਦੇ ਵਿੱਚ ਅਤੇ ਪੂਰੇ ਪਿੰਡ ਦੇ ਵਿੱਚ ਹੀ ਜਿਵੇਂ ਇਹ ਖਬਰ ਮਿਲਦੀ ਹੈ ਤਾਂ ਉਸ ਤੋਂ ਬਾਅਦ ਸੋਗ ਦੀ ਲਹਿਰ ਦੌੜ ਉੱਠਦੀ ਹੈ। ਪਰਿਵਾਰਿਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਇਕਲੌਤਾ ਹੀ ਸਹਾਰਾ ਸੀ ਬੁੱਢੇ ਮਾਪਿਆਂ ਦਾ। ਹਾਲਾਂਕਿ ਨੌਜਵਾਨ ਦਾ ਪਿਤਾ ਵੀ ਇਸ ਦੁਨੀਆ ਦੇ ਵਿੱਚ ਨਹੀਂ ਹੈ, ਤਾਂ ਹੁਣ ਨੌਜਵਾਨ ਪੁੱਤ ਵੀ ਆਪਣੀ ਬੁੱਢੀ ਮਾਂ ਨੂੰ ਹਮੇਸ਼ਾ ਦੇ ਲਈ ਅਲਵਿਦਾ ਆਖ ਗਿਆ। ਦੱਸ ਦਈਏ ਕਿ ਦੋ ਭੈਣਾਂ ਦਾ ਇਕਲੌਤਾ ਭਰਾ ਸੀ ਜਿਸ ਦੀ ਕਿ ਇਟਲੀ ਦੇ ਵਿੱਚ ਮੌਤ ਹੋ ਗਈ। ਹਾਲਾਂਕਿ ਕੁਝ ਹੀ ਦਿਨਾਂ ਬਾਅਦ ਨੌਜਵਾਨ ਨੇ ਆਪਣੇ ਪਿੰਡ ਵਾਪਸ ਪਰਤਣਾ ਸੀ, ਵਿਆਹ ਕਰਵਾਉਣਾ ਸੀ। ਬੜੇ ਹੀ ਚਾਵਾਂ ਦੇ ਨਾਲ ਜੋ ਕਿ ਸੁਪਨੇ ਸਜੋਏ ਸੀ ਪਰਿਵਾਰਕ ਮੈਂਬਰਾਂ ਨੇ ਕਿ ਉਹ ਆਪਣੇ ਹੱਥੀਂ ਉਹਨਾਂ ਦੇ ਪੁੱਤ ਦੀਆਂ ਵਿਆਹ ਦੀਆਂ ਰਸਮਾਂ ਕਰਨਗੇ, ਪਰ ਕੀ ਪਤਾ ਸੀ ਕਿ ਪੁੱਤ ਦੇ ਜੋ ਕਿ ਅੰਤਿਮ ਸਮੇਂ ਦੀਆਂ ਰਸਮਾਂ ਉਹਨਾਂ ਨੂੰ ਹੁਣ ਕਰਨੀਆਂ ਪੈਣਗੀਆਂ। ਸੋ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ, ਰਿਸ਼ਤੇਦਾਰਾਂ ਅਤੇ ਪਿੰਡ ਵਾਸੀਆਂ ਦੇ ਵੱਲੋਂ ਪੰਜਾਬ ਸਰਕਾਰ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਪੀੜਤ ਪਰਿਵਾਰ ਨੂੰ ਬਣਦਾ ਮੁਆਵਜ਼ਾ ਵੀ ਦਿੱਤਾ ਜਾਵੇ ਅਤੇ ਮ੍ਰਿਤਕ ਨੌਜਵਾਨ ਦੀ ਲਾਸ਼ ਹੈ ਜਿਹੜੀ ਉਹ ਪਰਿਵਾਰਕ ਮੈਂਬਰਾਂ ਨੂੰ ਸੌਂਪੀ ਜਾਵੇ। ਸੋ ਇਸ ਬਾਬਤ ਮੀਡੀਆ ਦੇ ਨਾਲ ਗੱਲਬਾਤ ਕਰਦੇ ਆ ਪੀੜਤ ਪਰਿਵਾਰਕ ਮੈਂਬਰਾਂ ਦਾ, ਰਿਸ਼ਤੇਦਾਰਾਂ ਦਾ ਤੇ ਹੋਰਨਾਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਦੇਖੋ ਜੀ, ਕੱਲ ਮਿਤੀ 7/3/2024 ਨੂੰ ਸਾਰਾ ਪਰਿਵਾਰ ਰੂਟੀਨ ਦੀ ਤਰ੍ਹਾਂ ਸੀ, ਖਾਣਾ ਪਾਣੀ ਖਾ ਕੇ ਸਾਰਾ ਪਰਿਵਾਰ ਸੁੱਤਾ, ਕੋਈ ਗੱਲਬਾਤ ਨਹੀਂ ਸੀ। ਰਾਤ ਤਕਰੀਬਨ ਕੋਈ 1:15 ਵਜੇ ਦੇ ਕਰੀਬ ਬਾਹਰੋਂ ਉਹਦੇ ਫੋਨ ਤੋਂ ਕਿਸੇ ਹੋਰ ਬੰਦੇ ਨੇ ਫੋਨ ਕੀਤਾ, ਦੱਸਿਆ ਜੋ ਕਿ ਕੰਮ ਤੋਂ ਇਹ ਪਹਿਲਾਂ ਆ ਗਿਆ ਸੀ, ਉਹ ਬਾਅਦ ਚ ਆਇਆ। ਆ ਕੇ ਦੇਖਿਆ ਤਾਂ ਕੰਮ ਤੋਂ ਆ ਕੇ ਰੂਟੀਨ ਮੁਤਾਬਕ ਉਹ ਆਪਣੇ ਖਾਣ ਲਈ ਖਾਣਾ ਬਣਾਉਣ ਲੱਗਿਆ ਸੀ, ਜਿਸ ਦਾ ਕਿ ਸਬੂਤ ਆ ਉਹਦੇ ਹੱਥ ਆਟੇ ਨਾਲ ਲਿਬੜੇ ਹੋਏ ਸੀ। ਉਹ ਬੰਦੇ ਨੇ ਦੱਸਿਆ ਵੀ ਇਹਨੂੰ ਅਟੈਕ ਹੋ ਗਿਆ, ਸਾਨੂੰ ਦੱਸਿਆ ਵੀ ਅਸੀਂ ਇਹਨੂੰ ਲਿਜਾ ਰਹੇ ਹਾਂ। ਥੋੜੇ ਟਾਈਮ ਬਾਅਦ ਫੋਨ ਆਇਆ ਵੀ ਸਵਰਨ ਸਿੰਘ ਨਹੀਂ ਰਹੇ। ਉਸ ਤੋਂ ਬਾਅਦ ਪਰਿਵਾਰ ਦੇ ਵਿੱਚ ਬਸ ਜਿਵੇਂ ਮਾਹੌਲ ਹੁੰਦਾ ਗਮਗੀਨ ਹੋ ਗਿਆ। ਤੇ ਬਾਕੀ ਲਗਭਗ ਕਾਫੀ ਟਾਈਮ ਤੋਂ ਇਹ ਵਿਚਾਰਾ ਰੋਜੀ ਰੋਟੀ ਕਮਾਉਣ ਦੀ ਖਾਤਰ ਵਿਦੇਸ਼ ਗਿਆ ਹੋਇਆ ਸੀ। ਵਿਦੇਸ਼ਾਂ ਦੇ ਵਿੱਚ ਕੁਝ ਸਮਾਂ ਲੱਗ ਜਾਂਦਾ, ਆਪਣੇ ਕੰਮ ਨੂੰ ਇੱਧਰ ਉੱਧਰ ਦੇਖਦੇ, ਸੈਟਿੰਗ ਕਰਦੇ।
ਕੋਈ ਜਦੋਂ ਦਾ ਗਿਆ 7 ਸਾਲ ਦੇ ਲਗਭਗ ਆ ਜਿਹੜਾ ਦੱਸਿਆ ਜਾਂਦਾ ਸੀ।
ਜੀ।
ਵਿੱਚ ਦੀ ਕੋਈ ਇੰਡੀਆ ਆਇਆ ਸੀ ਵਾਪਸ?
ਨਾ ਜੀ, ਬਿਲਕੁਲ ਨਹੀਂ ਆਇਆ। ਅਸੀਂ ਕਹਿੰਦੇ ਸੀ, ਕਹਿੰਦਾ ਰਹਿੰਦਾ ਸੀ ਮੈਂ ਆਉਂਗਾ, ਮੈਨੂੰ ਕੋਈ ਕਾਗਜ਼ ਪੱਤਰ ਤਿਆਰ ਹੋ ਰਹੇ ਨੇ, ਹੋ ਲੈਣ ਦੇ, ਮੈਂ ਆਉਂਗਾ, ਆ ਜਾਊਂਗਾ ਮੈਂ, ਕੋਈ ਨਹੀਂ ਮੈਂ ਆਪ ਦੱਸੂਗਾ। ਇਹ ਨਹੀਂ ਪਤਾ ਮੈਂ ਤੁਹਾਨੂੰ ਨਾ ਹੀ ਦੱਸਾਂ, ਮੈਂ ਉਹਦੀ ਪਤਾ ਲੱਗੇ ਘਰੇ ਆ ਜਾ।
ਹੁਣ ਕੋਈ ਮੰਗ ਕਰਦੇ ਹੋ ਕਿ ਜਿਹੜੇ ਨੌਜਵਾਨ ਨੂੰ ਇੱਧਰ ਲਿਆਂਦਾ ਜਾਵੇ?
ਦੇਖੋ ਜੀ, ਪ੍ਰਸ਼ਾਸਨ ਤੋਂ ਕੋਸ਼ਿਸ਼ ਤਾਂ ਕਰਦੇ ਵੀ ਪ੍ਰਸ਼ਾਸਨ ਦਾ ਬਣਦਾ ਵੀ ਵੱਧ ਤੋਂ ਵੱਧ ਗਰੀਬ ਪਰਿਵਾਰ ਆ, ਇਹਨਾਂ ਦੀ ਕੋਈ ਸਹਾਇਤਾ ਡੈੱਡ ਬੋਡੀ ਲਿਆਉਣ ਦੇ ਵਿੱਚ ਕੋਈ ਪ੍ਰਸ਼ਾਸਨ ਜੇ ਕੋਈ ਕਰਦਾ ਤਾਂ ਵਧੀਆ ਗੱਲ ਆ।
ਮਾਮਲਾ ਇਹ ਸੀਗਾ ਜੀ, ਸਾਡੇ ਚਾਚਾ ਜੀ ਸੀਗੇ ਸਵਰਨ ਸਿੰਘ, ਇਹ ਤਕਰੀਬਨ 7 ਸਾਲ ਪਹਿਲਾਂ ਇਟਲੀ ਦੇ ਵਿੱਚ ਗਏ ਸੀ। ਉੱਥੇ ਆਪਦਾ ਵਧੀਆ ਇਹਨਾਂ ਦਾ ਕੰਮਕਾਰ ਚੱਲਦਾ ਸੀਗਾ ਤੇ ਰਾਤੀ ਸਾਨੂੰ ਤਕਰੀਬਨ 1:30 ਵਜੇ ਫੋਨ ਆਇਆ ਉੱਥੋਂ ਅਚਾਨਕ ਹੀ ਵੀ ਉੱਥੇ ਇਹਨਾਂ ਨੂੰ ਅਟੈਕ ਹੋ ਗਿਆ। ਆਪਦੇ ਕਿਚਨ ਦੇ ਵਿੱਚ ਆਟਾ ਗੁੰਨ ਰਹੇ ਸੀਗੇ ਤੇ ਆਟਾ ਗੁੰਨਦੇ ਗੁੰਨਦੇ ਇਹ ਬਸ ਪਿੱਛੇ ਜੜ ਗਿਆ। ਫਿਰ ਉਹ ਜਿਹੜਾ ਕੋਈ ਨਾਲ ਇਹਦਾ ਰੂਮਮੇਟ ਸੀਗਾ, ਰੂਮ ਵਾਲੇ ਮੁੰਡੇ ਨੇ, ਸਾਡੇ ਫੁੱਫੜ ਜੀ ਨੇ ਮੇਵਾ ਸਿੰਘ, ਉਹਨਾਂ ਨੂੰ ਫੋਨ ਕਰਿਆ। ਫਿਰ ਇਹਨਾਂ ਨੇ ਸਾਨੂੰ ਵੀ ਦੱਸਿਆ। ਰਾਤ ਨੂੰ ਅਸੀਂ ਤਕਰੀਬਨ ਸਾਨੂੰ 2 ਵਜੇ ਤੱਕ ਸਾਰਾ ਕਲੀਅਰ ਹੋ ਗਿਆ ਸੀ ਇਹ ਵੀ ਉਹਨਾਂ ਨੂੰ ਅਟੈਕ ਆ ਗਿਆ ਗਾ। ਫਿਰ ਚਲੋ ਉੱਥੇ ਹੁਣ ਆਪਣੇ ਹੋਰ ਰਿਸ਼ਤੇਦਾਰ ਵੀ ਹੈਗੇ ਨੇਗੇ। ਹੁਣ ਇਹ ਤੋਂ ਬਾਅਦ ਆਪਾਂ ਦੇਖਦੇ ਹਾਂ ਜੀ ਵੀ ਅੱਗੇ ਦਾ ਕੀ ਪ੍ਰੋਸੈਸ ਹੈਗਾ ਨਾ।
ਪਰਿਵਾਰ ਦੇ ਵਿੱਚ ਕੌਣ ਕੌਣ ਆ?
ਪਰਿਵਾਰ ਦੇ ਵਿੱਚ ਇਹ ਦੋ ਭਰਾ ਨੇ ਜੀ, ਦੋ ਭੈਣਾਂ ਸੀਗੀਆਂ, ਭੈਣਾਂ ਦੋਨੇ ਵਿਆਹੀਆਂ ਵੀਆਂ ਨੇ। ਡੈਡੀ ਦੀ ਵੀ ਇਹਨਾਂ ਦੀ ਡੈਥ ਹੋ ਗਈ ਸੀਗੀ ਤੇ ਮਾਤਾ ਦੀ ਵੀ ਡੈਥ ਹੋ ਗਈ ਸੀਗੀ।
ਕਿੰਨੀ ਕੁ ਉਮਰ ਹੈ ਜਿਹੜੀ ਨੌਜਵਾਨ ਦੀ ਰਹੀ ਹੈ?
ਉਮਰ ਇਹਨਾਂ ਦੀ ਹੈਗੀ ਜੀ 37 38 ਸਾਲ ਤਕਰੀਬਨ। ਹਲੇ ਹੁਣ ਆਉਣਾ ਸੀਗਾ ਨੇ ਮੂਹਰੇ ਵਿਆਹ ਕਰਾਉਣ ਆਉਣਾ ਸੀਗਾ। ਹੋਈ ਸੀ ਗੱਲਬਾਤ ਵੀ ਮੂਹਰਲਿਆ ਆਉਣ ਵਾਲੇ ਸਮੇਂ ਦੇ ਵਿੱਚ ਵੀ 2-4 ਮਹੀਨੇ ਤੱਕ ਆਉਣਾ ਸੀ ਇੱਥੇ ਨੇ ਪਿੰਡ, ਪਰ ਆ ਕੁਛ ਹੋਰ ਹੀ ਭਾਣਾ ਵਾਪਰ ਗਿਆ ਜੀ।
ਸੋ ਇਹ ਕੋਈ ਪਹਿਲਾ ਮਾਮਲਾ ਸਾਹਮਣੇ ਨਹੀਂ ਹੈ। ਰੋਜ਼ਾਨਾ ਹੀ ਇਹ ਖਬਰਾਂ ਅਸੀਂ ਸੁਣ ਰਹੇ ਹਾਂ ਜੋ ਕਿ ਦਿਲ ਨੂੰ ਬੇਹੱਦ ਹੀ ਝੰਜੋੜ ਕੇ ਰੱਖ ਦਿੰਦੀਆਂ ਨੇ ਕਿ ਜੋ ਨੌਜਵਾਨ ਪੀੜ੍ਹੀ ਦਿਨੋਂ ਦਿਨ ਵਿਦੇਸ਼ ਦਾ ਰੁਖ ਕਰ ਰਹੀ ਹੈ। ਵਿਦੇਸ਼ ਦੀ ਧਰਤੀ ਤੇ ਪੰਜਾਬ ਦੀ ਨੌਜਵਾਨ ਪੀੜ੍ਹੀ, ਭਾਵੇਂ ਉਹ ਮੁੰਡੇ ਹੋਣ ਭਾਵੇਂ ਕੁੜੀਆਂ, ਤਾਂ ਰੋਜ਼ਾਨਾ ਹੀ ਸਾਨੂੰ ਖਬਰਾਂ ਸੁਣਨ ਨੂੰ ਮਿਲ ਰਹੀਆਂ ਨੇ ਕਿ ਵਿਦੇਸ਼ ਦੀ ਧਰਤੀ ਤੇ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਹਾਲਾਂਕਿ ਇਹ ਕਾਰਨ ਕੀ ਹੈ, ਕਿਉਂ ਜੋ ਕਿ ਪੰਜਾਬ ਦੀ ਨੌਜਵਾਨ ਪੀੜ੍ਹੀ, ਚਾਹੇ ਉਹ ਮੁੰਡੇ ਨੇ ਭਾਵੇਂ ਕੁੜੀਆਂ ਨੇ, ਕਿਉਂ ਦਿਲ ਦੇ ਦੌਰੇ ਦੇ ਮਾਮਲੇ ਦਿਨੋਂ ਦਿਨ ਵੱਧ ਰਹੇ ਨੇ, ਕੀ ਕਾਰਨ ਹੋ ਸਕਦਾ ਹੈ? ਅਸੀਂ ਇਹ ਰਾਏ ਤੁਹਾਡੇ ਤੋਂ ਜਾਣਨੀ ਚਾਹਾਂਗੇ, ਸਾਡੇ ਦਰਸ਼ਕਾਂ ਤੋਂ। ਕੀ ਕਹਿਣਾ ਚਾਹੁੰਦੇ ਹੋ, ਕੀ ਲੱਗਦਾ ਤੁਹਾਨੂੰ ਕਿ ਆਏ ਦਿਨ ਜੋ ਅਸੀਂ ਖਬਰਾਂ ਸੁਣ ਰਹੇ ਹਾਂ ਕਿ ਵਿਦੇਸ਼ ਦੀ ਧਰਤੀ ਤੇ ਨੌਜਵਾਨ ਮੁੰਡੇ ਜਾਂ ਕੁੜੀ ਨੇ ਦਮ ਤੋੜ ਦਿੱਤਾ, ਤਾਂ ਉਸ ਦਾ ਕਾਰਨ ਵੀ ਇਹ ਹੁੰਦਾ ਹੈ ਕਿ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ, ਤਾਂ ਕੀ ਕਾਰਨ ਸਮਝਦੇ ਹੋ ਤੁਸੀਂ ਜਾਂ ਇਸ ਬਾਬਤ ਤੁਹਾਡੀ ਕੀ ਰਾਏ ਹੈ ਕਿ ਦਿਨੋਂ ਦਿਨ ਅਜਿਹੀਆਂ ਸਾਨੂੰ ਖਬਰਾਂ ਸੁਣਨ ਨੂੰ ਮਿਲ ਰਹੀਆਂ ਨੇ? ਹਾਲਾਂਕਿ ਆਏ ਦਿਨ ਜੋ ਕਿ ਸਾਡੀ ਨੌਜਵਾਨ ਪੀੜ੍ਹੀ ਹੈ ਉਹ ਵਿਦੇਸ਼ ਦਾ ਵੀ ਰੁਖ ਕਰ ਰਹੀ ਹੈ, ਹੋੜ ਲੱਗੀ ਹੋਈ ਹੈ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਅਤੇ ਦਿਨੋਂ ਦਿਨ ਜੋ ਕਿ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੇ ਉਹ ਵਿਦੇਸ਼ਾਂ ਵੱਲ ਜਾ ਰਹੇ ਨੇ। ਪਰ ਕਿਤੇ ਨਾ ਕਿਤੇ ਖਬਰਾਂ ਵੀ ਮੰਦਭਾਗੀਆਂ ਸੁਣਨ ਨੂੰ ਮਿਲ ਰਹੀਆਂ ਨੇ ਜੋ ਕਿ ਬੇਹੱਦ ਹੀ ਝੰਜੋੜ ਕੇ ਰੱਖ ਦਿੰਦੀਆਂ ਨੇ, ਕਿਉਂਕਿ ਮਾਪਿਆਂ ਦੇ ਵੱਲੋਂ ਆਪਣੇ ਬੱਚਿਆਂ ਨੂੰ ਬੜੇ ਹੀ ਲਾਡਾਂ ਤੇ ਚਾਵਾਂ ਦੇ ਨਾਲ ਪਾਲਿਆ ਹੁੰਦਾ ਹੈ ਅਤੇ ਬਹੁਤ ਸਾਰੀਆਂ ਉਮੀਦਾਂ ਹੁੰਦੀਆਂ ਨੇ ਕਿ ਸਾਡਾ ਪੁੱਤ ਜਾਂ ਸਾਡੀ ਧੀ ਵਿਦੇਸ਼ ਦੀ ਧਰਤੀ ਤੇ ਜਾਏਗਾ ਤੇ ਸਾਡਾ ਬੁਢਾਪੇ ਦੇ ਲਈ ਸਹਾਰਾ ਬਣੇਗਾ, ਰੋਜੀ ਰੋਟੀ ਜੋ ਕਿ ਕਮਾਏਗਾ ਤਾਂ ਉਹ ਪਰਿਵਾਰਕ ਮੈਂਬਰਾਂ ਦਾ ਆਪਣਾ ਪੇਟ ਪਾਲ ਸਕੇਗਾ। ਪਰ ਕੀ ਪਤਾ ਹੁੰਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਅਜਿਹੇ ਹਾਲਾਤਾਂ ਦੇ ਵਿੱਚ ਵੀ ਜੂਝਣਾ ਪੈ ਸਕਦਾ ਹੈ ਕਿ ਇੱਕ ਮਾਪਿਆਂ ਦੀ ਜੋ ਉਮੀਦ ਹੁੰਦੀ ਹੈ ਆਪਣੇ ਬੱਚਿਆਂ ਪ੍ਰਤੀ ਕਿ ਸਾਡਾ ਪੁੱਤ ਵਿਦੇਸ਼ ਦੀ ਧਰਤੀ ਤੇ ਜਾਏਗਾ ਤਾਂ ਉੱਥੇ ਕਮਾਈ ਕਰੇਗਾ ਅਤੇ ਜੋ ਕਿ ਸਾਡਾ ਬੁਢਾਪੇ ਦੇ ਵਿੱਚ ਸਹਾਰਾ ਬਣੇਗਾ, ਪਰ ਉਹ ਬੁੱਢੇ ਮਾਂ-ਬਾਪ ਦੀਆਂ ਜੋ ਕਿ ਉਮੀਦਾਂ ਤੇ ਉਸ ਵਕਤ ਪਾਣੀ ਫਿਰ ਜਾਂਦਾ ਜਦੋਂ ਅਜਿਹੀਆਂ ਖਬਰਾਂ ਉਹਨਾਂ ਨੂੰ ਸੁਣਨ ਮਿਲਦੀਆਂ ਨੇ ਕਿ ਉਹਨਾਂ ਦਾ ਪੁੱਤ ਵਿਦੇਸ਼ ਦੀ ਧਰਤੀ ਤੇ ਖਤਮ ਹੋ ਚੁੱਕਿਆ, ਦਿਲ ਦਾ ਦੌਰਾ ਪੈਣ ਕਾਰਨ ਉਸਦੀ ਮੌਤ ਹੋ ਗਈ ਹੈ। ਤਾਂ ਇਹ ਕੀ ਕਾਰਨ ਸਮਝਦੇ ਹੋ ਤੁਸੀਂ ਇਸ ਨੂੰ ਕਿ ਰੋਜ਼ਾਨਾ ਹੀ ਅਜਿਹੀਆਂ ਸਾਨੂੰ ਖਬਰਾਂ ਸੁਣਨ ਨੂੰ ਮਿਲ ਰਹੀਆਂ ਨੇ? ਕੀ ਲੱਗਦਾ ਹੈ ਕਿ ਨੌਜਵਾਨ ਪੀੜ੍ਹੀ ਦੇ ਵਿੱਚ ਕਿਸੇ ਗੱਲ ਪ੍ਰਤੀ ਕੋਈ ਚਿੰਤਾ ਹੈ ਜਾਂ ਫਿਰ ਕੋਈ ਹੋਰ ਕਾਰਨ ਹੋ ਸਕਦਾ ਹੈ ਕਿ ਹਾਰਟ ਅਟੈਕ ਦੇ ਮਾਮਲੇ ਦਿਨੋਂ ਦਿਨ ਵੱਧਦੇ ਜਾ ਰਹੇ ਨੇ? ਤਾਂ ਇਸ ਬਾਬਤ ਜੋ ਵੀ ਤੁਹਾਡੀ ਰਾਏ ਹੈ, ਜੋ ਵੀ ਤੁਹਾਡੇ ਵਿਚਾਰ ਨੇ, ਉਹ ਨੀਚੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰ ਸਕਦੇ ਹੋ। ਦੇਖਦੇ ਰਹੋ Chardikla Time TV. ਧੰਨਵਾਦ।